Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਦੀ ਮੇਰੀ ਵੀਡੀਓ ਆ B.A.4th semester history ਦੇ ਸਟੂਡੈਂਟਸ ਦੇ ਲਈ। ਸੋ Unit-1 ਕਰ ਰਹੇ ਸੀ। ਇਸ ਤੋਂ ਪਹਿਲਾਂ ਮੈਂ ਗੁਰੂ ਨਾਨਕ ਦੇਵ ਜੀ ਵਾਲੀ ਵੀਡੀਓ, ਗੁਰੂ ਨਾਨਕ ਦੇਵ ਜੀ ਦੀ ਸਿੱਖਿਆਵਾਂ ਵਾਲੀ ਵੀਡੀਓ ਅਪਲੋਡ ਕਰ ਦਿੱਤੀ ਹੈ, ਤੁਸੀਂ ਦੇਖ ਸਕਦੇ ਆ। ਤੇ ਅੱਜ ਅਸੀਂ ਸੈਕੰਡ ਕੁਐਸਚਨ ਕਰਾਂਗੇ, ਠੀਕ ਹੈ। ਸੋ ਤੁਹਾਡੀ Unit-1 ਦੇ ਵਿੱਚ ਜਿਹੜਾ ਸੀਗਾ, ਪਹਿਲਾਂ ਅਸੀਂ ਕੀਤਾ ਸੀ Life and Teachings of Guru Nanak Dev Ji, ਹੁਣ ਅਸੀਂ ਕਰਾਂਗੇ ਕੰਟਰੀਬਿਊਸ਼ਨ ਆਫ ਗੁਰੂ ਅੰਗਦ, ਠੀਕ ਹੈ। ਸਿੱਖੀਜ਼ਮ ਦੀ ਡਿਵੈਲਪਮੈਂਟ ਦੇ ਵਿੱਚ ਉਹਨਾਂ ਦਾ ਕੀ ਕੰਟਰੀਬਿਊਸ਼ਨ ਰਹਿੰਦਾ ਆ ਗੁਰੂ ਅੰਗਦ ਦੇਵ ਜੀ ਦਾ, ਸੋ ਕਰਾਂਗੇ। ਜਿਵੇਂ ਤੁਸੀਂ ਜਾਣਦੇ ਹੋ ਕਿ ਸਿੱਖ ਧਰਮ ਦੇ ਵਿੱਚ ਹਨਾ ਜਿਹੜੇ ਸੀਗੇ ਦੂਸਰੇ ਗੁਰੂ ਹੋਏ ਆ ਗੁਰੂ ਅੰਗਦ ਦੇਵ ਜੀ। ਸੋ ਇਹਨਾਂ ਦੀ ਜਿਹੜਾ ਕੰਟਰੀਬਿਊਸ਼ਨ ਤੁਹਾਨੂੰ ਪੁੱਛਿਆ ਜਾਣਾ ਆ, ਠੀਕ ਹੈ। ਸੋ ਗੁਰੂ ਅੰਗਦ ਦੇਵ ਜੀ ਦੇ, Guru Angad Dev Ji contribution toward the development of Sikhism, ਠੀਕ ਹੈ। ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਸਿੱਖ ਪੰਥ ਦੇ ਵਿਕਾਸ ਦੇ ਵਿੱਚ ਉਹਨਾਂ ਦਾ ਯੋਗਦਾਨ ਪੁੱਛਿਆ ਜਾਣਾ ਆ। ਸੋ ਇੰਟਰੋਡਕਸ਼ਨ ਦੇ ਵਿੱਚ ਆਪਾਂ ਉਹਨਾਂ ਦੇ ਜਿਹੜਾ ਆ ਲਾਈਫ ਦੇ ਬਾਰੇ ਕਰਾਂਗੇ, birth, parents, education, marriage, assumption of ਗੁਰਗੱਦੀ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਡਿਸਕਸ ਕਰਾਂਗੇ ਆਪਾਂ ਇੰਟਰੋਡਕਸ਼ਨ ਦੇ ਵਿੱਚ। ਸਭ ਤੋਂ ਪਹਿਲਾਂ ਜਨਮ ਦੀ ਗੱਲ ਕਰੀਏ ਤੇ ਗੁਰੂ ਅੰਗਦ ਦੇਵ ਜੀ ਦਾ ਜਨਮ ਜਿਹੜਾ ਹੈ 31 ਮਾਰਚ 1504 ਈਸਵੀ ਨੂੰ ਮੱਤੇ ਦੀ ਸਰਾਈ ਨਾਮੀ ਪਿੰਡ ਵਿੱਚ ਹੋਇਆ ਸੀ। ਇਹ ਜਿਹੜਾ ਪਿੰਡ ਆ ਮੱਤੇ ਦੀ ਸਰਾਈ, ਇਹ ਮੁਕਤਸਰ ਤੋਂ 10 ਕਿਲੋਮੀਟਰ ਦੂਰ ਆ, ਠੀਕ ਹੈ। ਫਾਦਰ ਦੀ ਗੱਲ ਕਰੀਏ ਤੇ ਫਾਦਰ ਦਾ ਨਾਮ ਫੇਰੂਮਲ ਸੀ, ਜੋ ਤ੍ਰੇਹਨ ਜਾਤੀ ਦੇ ਖੱਤਰੀ ਸਨ, ਤੇ ਮਾਤਾ ਦਾ ਨਾਮ ਸਵਰਾਈ ਦੇਵੀ ਸੀ, ਠੀਕ ਹੈ। ਸੋ ਬਚਪਨ ਜਿਹੜਾ ਆ, ਬਚਪਨ ਦੇ ਵਿੱਚ ਜਿਹੜੇ ਸੀਗੇ ਬਚਪਨ ਦਾ ਨਾਮ ਗੁਰੂ ਅੰਗਦ ਦੇਵ ਜੀ ਦਾ ਭਾਈ ਲਹਿਣਾ ਜੀ ਸੀ, ਠੀਕ ਹੈ। ਸੋ ਉਹਨਾਂ ਦੇ ਮਾਤਾ ਪਿਤਾ ਜਿਹੜੇ ਸੀ ਬਚਪਨ ਦੇ, ਉਹਨਾਂ ਦੇ ਬਚਪਨ ਦੇ ਵਿੱਚ ਹੀ ਸਰਾਈ ਤੋਂ ਹਰੀਕੇ ਅਤੇ ਫਿਰ ਖਡੂਰ ਸਾਹਿਬ ਆ ਗਏ ਸੀ। ਸੋ ਜਿਹੜਾ ਗੁਰੂ ਅੰਗਦ ਦੇਵ ਜੀ ਦਾ ਬਚਪਨ ਜਿਹੜਾ ਆ ਉਹ ਖਡੂਰ ਸਾਹਿਬ ਦੇ ਵਿੱਚ ਬੀਤਿਆ, ਠੀਕ ਹੈ। ਅਗਰ ਸ਼ਾਰਟ ਕੁਐਸਚਨ ਦੇ ਵਿੱਚ ਵੀ ਪੁੱਛਿਆ ਜਾਵੇ ਕਿ ਗੁਰੂ ਅੰਗਦ ਦੇਵ ਜੀ ਦਾ ਬਚਪਨ ਜਿਹੜਾ ਆ ਉਹ ਕਿੱਥੇ ਬੀਤਿਆ ਸੀ, ਤਾਂ ਉਹਨਾਂ ਦਾ ਬਚਪਨ ਜਿਹੜਾ ਹੈ ਖਡੂਰ ਸਾਹਿਬ ਦੇ ਵਿੱਚ ਬੀਤਿਆ ਸੀ। ਤੇ ਗੁਰੂ ਅੰਗਦ ਦੇਵ ਜੀ ਦੇ ਬਚਪਨ ਦਾ ਨਾਮ ਪੁੱਛਿਆ ਜਾਵੇ ਤੇ ਭਾਈ ਲਹਿਣਾ ਜੀ ਸੀ, ਠੀਕ ਹੈ। ਸੋ ਜੇ ਪੁੱਛਿਆ ਜਾਵੇ ਕਿ ਗੁਰੂ ਅੰਗਦ ਉਹਨਾਂ ਦਾ ਨਾਮ ਜਿਹੜਾ ਆ ਕਿਵੇਂ ਪਿਆ, ਤੇ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਸੀਗਾ ਉਹਨਾਂ ਦੀ ਜਿਹੜਾ ਸੀਗਾ ਸੇਵਾ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੂੰ ਆਪਣੇ ਜਿਹੜਾ ਸੀਗਾ ਨਾਲ ਲਗਾ ਕੇ ਕਿਹਾ ਸੀਗਾ ਕਿ ਉਹ ਗੁਰੂ ਦਾ ਅੰਗ ਆ, ਠੀਕ ਹੈ, ਅੱਜ ਤੋਂ ਕਿ ਮੇਰਾ ਅੰਗ ਆ, ਤੋਂ ਉੱਥੋਂ ਹੀ ਉਹਨਾਂ ਦਾ ਨਾਮ ਗੁਰੂ ਅੰਗਦ ਪੈ ਗਿਆ ਸੀਗਾ, ਠੀਕ ਹੈ। ਸੋ ਉਸ ਤੋਂ ਬਾਅਦ ਜਿਹੜਾ ਸੀਗਾ 15 ਸਾਲ ਦੀ ਉਮਰ ਦੇ ਵਿੱਚ ਇਹਨਾਂ ਦਾ ਵਿਆਹ ਜਿਹੜਾ ਸੀਗਾ ਮੱਤੇ ਦੀ ਸਰਾਈ ਦੇ ਨਿਵਾਸੀ ਸ਼੍ਰੀ ਦੇਵੀ ਚੰਦ ਦੀ ਸੁਪੁੱਤਰੀ ਬੀਬੀ ਖੀਵੀ ਜੀ ਦੇ ਨਾਲ ਕਰ ਦਿੱਤਾ ਗਿਆ ਸੀ। ਠੀਕ ਹੈ, ਜਿਹੜੇ ਇਹਨਾਂ ਸਪਾਊਸ ਸੀਗੇ ਉਹ ਬੀਬੀ ਖੀਵੀ ਜੀ ਸੀਗੇ। ਤੇ ਮੈਰਿਜ ਤੋਂ ਬਾਅਦ ਆ ਜਿਹੜਾ ਸੀਗਾ ਲਹਿਣਾ ਜੀ ਦੇ ਘਰ ਦੋ ਲੜਕੀਆਂ ਤੇ ਦੋ ਲੜਕਿਆਂ ਨੇ ਜਨਮ ਲਿਆ। ਠੀਕ ਹੈ, ਪੁੱਤਰਾਂ ਦੇ ਨਾਮ ਸੀਗੇ ਦਾਤੂ ਤੇ ਦਾਸੂ ਤੇ ਲੜਕੀਆਂ ਦੇ ਨਾਮ ਸੀਗੇ ਅਮਰੀ ਅਤੇ ਅਨੋਖੀ। ਠੀਕ ਹੈ, ਬੀਬੀ ਅਮਰੀ ਅਤੇ ਅਨੋਖੀ। ਠੀਕ ਹੈ, ਇੱਕ ਵਾਰੀ ਫਿਰ ਤੋਂ ਜਿਹੜਾ ਆ ਅਸੀਂ ਰਿਪੀਟ ਕਰ ਲੈਂਦੇ ਹਾਂ। ਜਨਮ 31 ਮਾਰਚ 504 ਦੇ ਵਿੱਚ ਹੋਇਆ। ਠੀਕ ਹੈ, 31 ਮਾਰਚ 1504 ਦੇ ਵਿੱਚ ਜਿਹੜਾ ਸੀਗਾ ਇਹਨਾਂ ਦਾ ਜਨਮ ਹੋਇਆ ਸੀ। ਕਿੱਥੇ ਹੋਇਆ ਸੀ? ਮੱਤੇ ਦੀ ਸਰਾਈ, ਜਿਹੜਾ ਕਿ ਮੁਕਤਸਰ ਤੋਂ 10 ਕਿਲੋਮੀਟਰ ਦੂਰ ਆ। ਠੀਕ ਹੈ, ਫਾਦਰ ਦਾ ਨੇਮ ਫੇਰੂਮਲ ਤੇ ਮਾਤਾ ਸਵਰਾਈ ਦੇਵੀ। ਠੀਕ ਹੈ, ਔਰ ਮੈਰਿਜ ਜਿਹੜੀ ਇਹਨਾਂ ਦੀ ਬੀਬੀ ਖੀਵੀ ਜੀ ਦੇ ਨਾਲ ਹੁੰਦੀ ਆ। ਤੇ ਜਿਹੜਾ ਸੀਗਾ ਚਾਰ ਬੱਚੇ ਸੀ ਇਹਨਾਂ ਦੇ, ਦੋ ਬੇਟੀਆਂ ਤੇ ਦੋ ਬੇਟੇ। ਬੇਟਿਆਂ ਦੇ ਨਾਮ ਦਾਤੂ ਤੇ ਦਾਸੂ ਤੇ ਬੇਟੀਆਂ ਦੇ ਨਾਮ ਬੀਬੀ ਅਮਰੀ ਤੇ ਅਨੋਖੀ ਸੀ। ਠੀਕ ਹੈ, ਫਿਰ ਉਸ ਤੋਂ ਬਾਅਦ ਭਾਈ ਲਹਿਣਾ ਜੀ ਜਿਹੜੇ ਸੀਗੇ ਸ਼ੁਰੂ ਤੋਂ ਹੀ ਜਿਹੜਾ ਸੀਗਾ ਬਚਪਨ ਤੋਂ ਹੀ ਬੜੇ ਧਾਰਮਿਕ ਸੀਗੇ ਤੇ ਹਰ ਸਾਲ ਜਿਹੜੇ ਸੀਗੇ ਖਡੂਰ ਸਾਹਿਬ ਕਿਉਂਕਿ ਰਹਿੰਦੇ ਸੀਗੇ ਤੇ ਉੱਥੋਂ ਹੋਰ ਲੋਕਾਂ ਦੇ ਨਾਲ ਜਿਹੜਾ ਸੀ ਯਾਤਰੀਆਂ ਦੇ ਨਾਲ ਕਾਂਗੜਾ ਦੇ ਵਿੱਚ ਜਿਹੜਾ ਸੀਗਾ ਇਹ ਜਾਂਦੇ ਸੀਗੇ ਜਵਾਲਾਮੁਖੀ ਦੇ ਮੰਦਿਰ ਦੇ ਵਿੱਚ ਦਰਸ਼ਨ ਕਰਨ ਦੇ ਲਈ। ਤੇ ਇਸੇ ਤਰ੍ਹਾਂ ਇੱਕ ਵਾਰ ਜਦੋਂ ਇਹ ਯਾਤਰਾ ਤੇ ਗਏ ਤੇ ਇਹਨਾਂ ਦੇ ਸੰਪਰਕ ਦੇ ਵਿੱਚ ਇੱਕ ਗੁਰੂ ਨਾਨਕ ਦੇਵ ਜੀ ਦਾ ਸ਼ਰਧਾਲੂ ਆਇਆ ਭਾਈ ਜੋਧਾ। ਠੀਕ ਹੈ, ਤੇ ਜਦੋਂ ਗੁਰੂ ਅੰਗਦ ਦੇਵ ਜੀ ਨੇ ਉਹਨਾਂ ਦੇ ਕੋਲੋਂ ਬਾਣੀ ਸੁਣੀ ਸੀਗੀ ਗੁਰੂ ਨਾਨਕ ਦੇਵ ਜੀ ਦੀ ਜਪਜੀ ਸਾਹਿਬ ਤੇ ਆਸਾ ਦੀ ਵਾਰ ਦਾ ਪਾਠ ਜਦੋਂ ਸੁਣਿਆ ਤੇ ਕਾਫੀ ਪ੍ਰਭਾਵਿਤ ਹੋਏ ਤੇ ਫਿਰ ਉਹਨਾਂ ਨੇ ਡਿਸਾਈਡ ਕਰ ਲਿਆ ਸੀ ਉਸੇ ਟਾਈਮ ਕਿ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਜਿਹੜਾ ਆ ਉਹਨਾਂ ਦੇ ਦਰਸ਼ਨ ਕਰਨੇ ਆ। ਤੇ ਫਿਰ ਜਦੋਂ ਉਹਨਾਂ ਦੀ ਗੁਰੂ ਨਾਨਕ ਦੇਵ ਜੀ ਦੇ ਨਾਲ ਜਦੋਂ ਮੁਲਾਕਾਤ ਹੁੰਦੀ ਆ ਤੇ ਫਿਰ ਕਾਫੀ ਪ੍ਰਭਾਵਿਤ ਹੁੰਦੇ ਆ ਤੇ ਉਹਨਾਂ ਦੀ ਭਗਤ ਜਿਹੜਾ ਸੇਵਾ ਦੇ ਵਿੱਚ ਹੀ ਫਿਰ ਉਹ ਲੱਗ ਜਾਂਦੇ ਆ। ਠੀਕ ਹੈ, ਤੇ ਉਸ ਤੋਂ ਬਾਅਦ ਜਦੋਂ ਭਾਈ ਲਹਿਣਾ ਜੀ ਜਿਹੜੇ ਸੀਗੇ ਫਿਰ ਗੁਰੂ ਨਾਨਕ ਦੇਵ ਜੀ ਦਾ ਸਿੱਖ ਬਣਨ ਦੇ ਪਿੱਛੋਂ ਉਹਨਾਂ ਨੇ ਕਰਤਾਰਪੁਰ ਦੇ ਵਿੱਚ ਹੀ ਰਹਿਣਾ ਸਟਾਰਟ ਕਰ ਦਿੱਤਾ ਸੀਗਾ ਤੇ ਇੱਥੇ ਹੀ ਉਹ ਤਨ ਮਨ ਤੋਂ ਜਿਹੜੀ ਸੀ ਗੁਰੂ ਜੀ ਦੀ ਸੇਵਾ ਕਰਦੇ ਸੀ। ਤੇ ਇਸ ਤਰ੍ਹਾਂ ਗੁਰੂ ਜੀ ਜਿਹੜੇ ਸੀ ਉਹਨਾਂ ਦੀ ਸੇਵਾ ਤੋਂ ਬਹੁਤ ਪ੍ਰਭਾਵਿਤ ਹੋਏ ਸੀਗੇ ਤੇ ਉਹਨਾਂ ਦਾ ਪੂਰਾ ਵਿਸ਼ਵਾਸ ਹੋ ਗਿਆ ਸੀਗਾ ਕਿ ਭਾਈ ਲਹਿਣਾ ਹੀ ਜਿਹੜਾ ਗੱਦੀ ਦੇ ਯੋਗ ਆ। ਇਸ ਲਈ ਉਹਨਾਂ ਨੇ ਕੀ ਕੀਤਾ ਸੀ, ਗੁਰੂ ਨਾਨਕ ਦੇਵ ਜੀ ਨੇ ਆਪਣੇ ਅੰਤਿਮ ਟਾਈਮ ਦੇ ਵਿੱਚ ਕੀ ਕੀਤਾ ਸੀਗਾ ਕਿ ਭਾਈ ਲਹਿਣਾ ਜੀ ਨੂੰ ਇੱਕ ਨਾਰੀਅਲ 5 ਪੈਸੇ ਦੇ ਕੇ ਤੇ ਉਹਨਾਂ ਨੂੰ ਆਪਣਾ ਉੱਤਰਾਧਿਕਾਰੀ ਜਿਹੜਾ ਸੀ ਰੱਖ ਦਿੱਤਾ ਸੀ। ਨਾਲ ਹੀ ਉਹਨਾਂ ਨੂੰ ਨਵਾਂ ਨਾਂ ਦਿੱਤਾ ਸੀ ਅੰਗਦ ਦਾ। ਠੀਕ ਹੈ, ਭਾਵ ਆਪਣਾ ਸਰੀਰ ਦਾ ਅੰਗ ਸਮਝਿਆ ਸੀ ਉਹਨਾਂ ਨੇ ਤੇ ਉਹਨਾਂ ਨੂੰ ਜਿਹੜਾ ਸੀਗਾ ਅੰਗਦ ਦਾ ਨਾਮ ਦਿੱਤਾ ਸੀਗਾ। ਇਸ ਤਰ੍ਹਾਂ ਜਿਹੜੇ ਭਾਈ ਲਹਿਣਾ ਜੀ ਸੀਗੇ ਉਹ ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਬਣ ਗਏ ਸੀਗੇ। ਗੁਰੂ ਅੰਗਦ ਦੇਵ ਜਿਹੜੇ ਆ 1539 ਟੂ 1552 ਤੱਕ, ਠੀਕ ਹੈ, 1539 ਤੋਂ ਲੈ ਕੇ 1552 ਤੱਕ ਜਿਹੜੇ ਆ ਗੱਦੀ ਦੇ ਉੱਪਰ ਬੈਠਦੇ ਆ। ਤੇ ਇਸ ਟਾਈਮ ਉਹਨਾਂ ਨੇ ਬੜੇ ਉਤਸ਼ਾਹ ਦੇ ਨਾਲ ਤੇ ਜੋਸ਼ ਦੇ ਨਾਲ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਉਪਦੇਸ਼ ਸੀ ਉਹਨਾਂ ਦਾ ਪ੍ਰਚਾਰ ਕੀਤਾ ਤੇ ਗੁਰੂ ਨਾਨਕ ਦੇਵ ਜੀ ਦੁਆਰਾ ਜਿਹੜੀ ਲੰਗਰ ਤੇ ਸੰਗਤ ਦੀਆਂ ਸੰਸਥਾਵਾਂ ਸੀਗੀਆਂ ਉਹਨਾਂ ਦਾ ਵਿਸਥਾਰ ਕੀਤਾ ਸੀਗਾ ਤੇ ਹੋਰ ਵੀ ਮਹੱਤਵਪੂਰਨ ਕਾਰਜ ਜਿਹੜੇ ਕੀਤੇ, ਅਸੀਂ ਦੇਖਾਂਗੇ ਉਹਨਾਂ ਦਾ ਕੰਟਰੀਬਿਊਸ਼ਨ।
ਸਭ ਤੋਂ ਪਹਿਲਾਂ Popularization of Gurmukhi among the Sikhs, Gurmukhi ਲਿਪੀ ਨੂੰ ਸਿੱਖਾਂ ਵਿੱਚ ਹਰਮਨ ਪਿਆਰਾ ਕਰਨਾ, ਠੀਕ ਹੈ। ਸੋ ਜਿਹੜਾ ਆ ਗੁਰਮੁਖੀ ਨੂੰ ਹਰਮਨ ਪਿਆਰਾ ਜਿਹੜਾ ਸਿੱਖਾਂ ਦੇ ਵਿੱਚ ਤੇ ਜਿਹੜਾ ਕੀਤਾ ਗਿਆ ਸੀਗਾ, ਇਹਦਾ ਸਿਹਰਾ ਜਿਹੜਾ ਆ ਗੁਰੂ ਅੰਗਦ ਦੇਵ ਜੀ ਨੂੰ ਜਾਂਦਾ ਆ। ਗੁਰੂ ਅੰਗਦ ਦੇਵ ਜੀ ਨੇ ਜਿਹੜਾ ਸੀਗਾ ਜਿਹੜੀ ਗੁਰਮੁਖੀ ਲਿਪੀ ਸੀਗੀ, ਉਹਨੂੰ ਜਿਹੜਾ ਸੀਗਾ ਹਰਮਨ ਪਿਆਰੀ ਬਣਾਇਆ ਸੀਗਾ ਸਿੱਖਾਂ ਦੇ ਵਿੱਚ ਔਰ ਇਹ ਸ਼ਲਾਘਾਯੋਗ ਜਿਹੜਾ ਸੀਗਾ ਕਾਰਜ ਕੀਤਾ, ਜਿਸ ਤੋਂ ਬਾਅਦ ਜਿਹੜਾ ਆ ਗੁਰਮੁਖੀ ਲਿਪੀ ਜਿਹੜੀ ਆ ਬਹੁਤ ਹੀ ਜ਼ਿਆਦਾ ਜਿਹੜੀ ਆ ਪੋਪੂਲਰ ਹੋ ਗਈ ਸੀਗੀ ਔਰ ਇਸ ਦਾ ਇਸਤੇਮਾਲ ਜਿਹੜਾ ਸੀਗਾ ਬਹੁਤ ਜ਼ਿਆਦਾ ਹੋਣ ਲੱਗ ਪਿਆ ਸੀਗਾ, ਠੀਕ ਹੈ। ਸੋ ਇੰਨੀ ਜ਼ਿਆਦਾ ਪੋਪੂਲਰ ਹੋ ਜਾਂਦੀ ਹੈ ਕਿ ਬਾਕੀ ਜਿਹੜੀਆਂ ਭਾਸ਼ਾਵਾਂ ਸੀਗੀਆਂ, ਸੰਸਕ੍ਰਿਤ ਸੀ ਜਾਂ ਹੋਰ ਭਾਸ਼ਾਵਾਂ ਸੀਗੀਆਂ, ਉਹਨਾਂ ਦਾ ਪ੍ਰਭਾਵ ਜਿਹੜਾ ਘੱਟ ਜਾਂਦਾ ਆ, ਠੀਕ ਹੈ। ਅਤੇ ਲੋਕਾਂ ਨੇ ਵੀ ਇਸ ਜਿਹੜਾ ਸੀਗਾ ਭਾਸ਼ਾ ਨੂੰ ਜਿਹੜਾ ਸੀਗਾ ਬਹੁਤ ਜ਼ਿਆਦਾ, ਇਸ ਲਿਪੀ ਨੂੰ ਜਿਹੜਾ ਸੀਗਾ ਪਿਆਰ ਕਰਨਾ ਸਟਾਰਟ ਕਰ ਦਿੱਤਾ ਸੀਗਾ। ਸੋ ਗੁਰੂ ਅੰਗਦ ਦੇਵ ਜੀ ਦਾ ਇਹ ਬਹੁਤ ਹੀ ਵੱਡਾ ਅਤੇ ਮਹੱਤਵਪੂਰਨ ਕਾਰਜ ਸੀਗਾ ਗੁਰਮੁਖੀ ਲਿਪੀ ਨੂੰ ਸਿੱਖਾਂ ਵਿੱਚ ਹਰਮਨ ਪਿਆਰੇ ਬਣਾਉਣਾ। ਉਸ ਤੋਂ ਬਾਅਦ Collection of Bani of Guru Nanak Sahib, ਠੀਕ ਹੈ। ਉਹਨਾਂ ਦਾ ਦੂਜਾ ਮਹਾਨ ਕਾਰਜ ਦੀ ਗੱਲ ਕਰੀਏ ਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਦਾ ਸੰਗ੍ਰਹਿ ਕੀਤਾ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਆਪਣੇ ਟਾਈਮ ਪੀਰੀਅਡ ਦੇ ਵਿੱਚ ਬਹੁਤ ਸਾਰੀਆਂ ਉਦਾਸੀਆਂ ਕੀਤੀਆਂ ਸੀਗੀਆਂ, ਜਿਨ੍ਹਾਂ ਦੇ ਕਰਕੇ ਉਹ ਬਹੁਤ ਸਾਰੀਆਂ ਜਗ੍ਹਾਵਾਂ ਦੇ ਉੱਪਰ ਗਏ ਸੀਗੇ ਅਤੇ ਇਸੇ ਤਰ੍ਹਾਂ ਉਹਨਾਂ ਦੀ ਬਾਣੀ ਵੀ ਕਾਫੀ ਜਿਹੜੀ ਸੀਗੀ ਖਿੰਡ ਪੁੰਡ ਗਈ ਸੀਗੀ, ਹੈ ਨਾ। ਸੋ ਉਹਨਾਂ ਨੇ ਜਿਹੜਾ ਸੀਗਾ ਕਾਫੀ ਜਿਹੜੀ ਸੀਗੀ ਬਾਣੀ ਉਹਨਾਂ ਨੇ ਆਪਣੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਅੰਗਦ ਦੇਵ ਜੀ ਨੂੰ ਦੇ ਦਿੱਤੀ ਸੀ, ਲੇਕਿਨ ਕਾਫੀ ਸਾਰੀ ਬਾਣੀ ਜਿਹੜੀ ਸੀਗੀ ਅਜੇ ਇਕੱਠੀ ਕਰਨ ਵਾਲੀ ਪਈ ਸੀਗੀ। ਸੋ ਗੁਰੂ ਅੰਗਦ ਦੇਵ ਜੀ ਨੇ ਬਹੁਤ ਹੀ ਮਿਹਨਤ ਦੇ ਨਾਲ ਜਿਹੜਾ ਸੀਗਾ ਗੁਰੂ ਨਾਨਕ ਦੇਵ ਜੀ ਦੀ ਸਾਰੀ ਬਾਣੀ ਨੂੰ ਜਿਹੜਾ ਸੀਗਾ ਅਲੱਗ-ਅਲੱਗ ਥਾਵਾਂ ਤੋਂ ਇਕੱਠੀ ਕਰਕੇ ਆਪਣੇ ਹੱਥਾਂ ਵਿੱਚ ਲਿਆ ਅਤੇ ਇਸ ਜਿਹੜਾ ਸੀਗਾ ਕੰਮ ਨੂੰ ਬੜੀ ਸਫਲਤਾ ਦੇ ਨਾਲ ਜਿਹੜਾ ਸੀਗਾ ਉਹਨਾਂ ਨੇ ਕੀਤਾ ਸੀਗਾ ਅਤੇ ਇੱਕ ਬਹੁਤ ਵੱਡਾ ਕਾਰਜ ਸੀਗਾ ਸਿੱਖ ਧਰਮ ਦੇ ਵਿੱਚ ਕਿ ਗੁਰੂ ਸਾਹਿਬ ਦੀ ਬਾਣੀ ਨੂੰ ਜਿਹੜਾ ਇਕੱਤਰਿਤ ਕਰਨਾ, ਠੀਕ ਹੈ। ਸੋ ਇਹ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਕਿ ਉਹਨਾਂ ਨੇ ਜਿਹੜਾ ਸੀਗਾ ਇਸ ਬਾਣੀ, ਗੁਰੂ ਨਾਨਕ ਦੀ ਬਾਣੀ ਨੂੰ ਜਿਹੜਾ ਸੀਗਾ ਸਾਰੀਆਂ ਜਗ੍ਹਾਵਾਂ ਤੋਂ ਇਕੱਠੇ ਕੀਤਾ। ਉਸ ਤੋਂ ਬਾਅਦ ਕੰਪਲੀਸ਼ਨ ਆਫ ਜਨਮ ਸਾਖੀ, ਜਨਮ ਸਾਖੀ ਦਾ ਸੰਕਲਨ, ਠੀਕ ਹੈ। ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲਾ ਜੀ ਦੇ ਕੋਲੋਂ ਜਿਹੜਾ ਸੀ ਜਨਮ ਸਾਖੀ ਦਾ ਸੰਕਲਨ ਕੀਤਾ ਸੀਗਾ। ਉਹਨਾਂ ਨੇ ਭਾਈ ਬਾਲਾ ਜੀ ਨੂੰ ਜਿਹੜਾ ਸੀਗਾ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੀਆਂ ਘਟਨਾਵਾਂ ਜਿਹੜੀਆਂ ਸੀਗੀਆਂ ਸੁਣਾਉਣ ਦੇ ਲਈ ਆਖਿਆ ਸੀ ਅਤੇ ਸੁਲਤਾਨਪੁਰ ਦਾ ਪੈੜਾ ਨਾਮੀ ਇੱਕ ਵਿਅਕਤੀ ਸੀਗਾ, ਜਿਹਨੂੰ ਇਹ ਸਭ ਕੁਝ ਲਿਖਣ ਦਾ ਹੁਕਮ ਦਿੱਤਾ ਸੀਗਾ ਅਤੇ ਇਸ ਤਰ੍ਹਾਂ ਜਿਹੜਾ ਸੀਗਾ ਉਹਨਾਂ ਨੇ ਇੱਕ ਨਵੀਂ ਜਿਹੜੀ ਸੀ ਗੁਰੂ ਨਾਨਕ ਦੇਵ ਜੀ ਦੀ ਇੱਕ ਜਨਮ ਸਾਖੀ ਜਿਹੜੀ ਸੀਗੀ ਤਿਆਰ ਕਰਵਾਈ ਸੀਗੀ, ਠੀਕ ਹੈ। ਇਸ ਤਰ੍ਹਾਂ ਤੁਸੀਂ ਆ ਮੈਂ ਚਾਰਟ ਬਣਾਇਆ ਹੋਇਆ ਸੀਗਾ, ਫਲੋ ਚਾਰਟ, ਤੁਸੀਂ ਇਸ ਤਰ੍ਹਾਂ ਜਿਹੜਾ ਸਾਰੇ ਹੀ ਪੁਆਇੰਟਸ ਨੂੰ ਲਿਖ ਸਕਦੇ ਆ। ਕੰਟਰੀਬਿਊਸ਼ਨ ਆਫ ਗੁਰੂ ਅੰਗਦ ਦੇਵ ਜੀ, ਠੀਕ ਹੈ। ਸੋ ਇਸ ਤਰ੍ਹਾਂ ਜਿਹੜੇ ਤੁਸੀਂ ਪੁਆਇੰਟਸ ਬਣਾ ਸਕਦੇ, ਡਰਾ ਕਰ ਸਕਦੇ ਆ ਆਪਣੇ ਪੇਪਰ ਦੇ ਵਿੱਚ।
ਉਸ ਤੋਂ ਬਾਅਦ ਲੰਗਰ ਸੰਸਥਾ, ਠੀਕ ਹੈ। ਤੁਹਾਨੂੰ ਪਤਾ ਹੈ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਸੀਗਾ ਲੰਗਰ ਜਿਹੜਾ ਸੀਗਾ ਸਟਾਰਟ ਕੀਤਾ ਸੀਗਾ, ਲੰਗਰ ਨੂੰ ਜਨਮ ਦਿੱਤਾ ਸੀਗਾ ਗੁਰੂ ਨਾਨਕ ਦੇਵ ਜੀ ਨੇ। ਇਸ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਨੇ ਇਹਨੂੰ ਜਿਹੜਾ ਸੀਗਾ ਜਾਰੀ ਰੱਖਿਆ ਸੀਗਾ ਅਤੇ ਖਡੂਰ ਸਾਹਿਬ ਦੇ ਵਿੱਚ ਹੀ ਉਹਨਾਂ ਨੇ ਇੱਕ ਜਿਹੜੀ ਸੀ ਰਸੋਈ ਬਣਾਈ ਸੀ, ਜਿਹਦੇ ਵਿੱਚ ਸਾਰਾ ਲੰਗਰ ਪੱਕਦਾ ਸੀਗਾ ਅਤੇ ਬੀਬੀ ਜਿਹੜੇ ਸੀਗੇ, ਉਹਨਾਂ ਦੇ ਪਤਨੀ ਬੀਬੀ ਖੀਵੀ ਜੀ ਸੀਗੇ, ਉਹ ਉਹਨੂੰ ਸੰਭਾਲਿਆ ਕਰਦੇ ਸੀਗੇ, ਠੀਕ ਹੈ। ਸੋ ਉਹਨਾਂ ਨੇ ਜਿਹੜਾ ਸੀਗਾ ਬਿਨਾਂ ਜਾਤ ਪਾਤ ਦੇ ਸਾਰੇ ਲੋਕ ਇਸ ਲੰਗਰ ਦੇ ਵਿੱਚ ਬੈਠ ਕੇ ਇਕੱਠੇ ਜਿਹੜੇ ਸੀਗੇ ਛਕਦੇ ਸੀਗੇ। ਅਤੇ ਨੈਕਸਟ, ਡਿਨੰਸੀਏਸ਼ਨ ਆਫ ਉਦਾਸੀ ਸੈਕਟ, ਉਦਾਸੀ ਮਤ ਦਾ ਖੰਡਨ। ਗੁਰੂ ਨਾਨਕ ਦੇਵ ਜੀ ਦੇ ਜਿਹੜੀ ਸੀ ਦੇਹਾਂਤ ਤੋਂ ਪਿੱਛੋਂ ਉਹਨਾਂ ਦਾ ਜਿਹੜਾ ਵੱਡਾ ਬੇਟਾ ਸੀ ਬਾਬਾ ਸ਼੍ਰੀ ਚੰਦ, ਉਹਨੇ ਆਪਣਾ ਇੱਕ ਵੱਖਰਾ ਹੀ ਸੈਕਟ ਬਣਾ ਲਿਆ ਸੀ, ਵੱਖਰਾ ਮੱਤ ਜਿਹੜਾ ਸੀਗਾ ਬਣਾ ਲਿਆ ਸੀਗਾ, ਉਹਨੂੰ ਉਦਾਸੀ ਮਤ ਕਿਹਾ ਜਾਂਦਾ ਸੀਗਾ। ਅਤੇ ਇਸ ਉਦਾਸੀ ਮਤ ਦੇ ਵਿੱਚ ਉਹਨੇ ਬ੍ਰਹਮਚਾਰੀ ਜੀਵਨ ਅਤੇ ਤਿਆਗ ਦੀ ਪਾਲਣਾ ਕਰਨ ਦੇ ਉੱਤੇ ਜ਼ੋਰ ਦਿੱਤਾ ਸੀਗਾ। ਅਤੇ ਬਾਬਾ ਸ਼੍ਰੀ ਚੰਦ ਨੂੰ ਬਹੁਤ ਸਾਰੇ ਲੋਕ ਜਿਹੜੇ ਸੀਗੇ ਮਾਨਤਾ ਦੇਣ ਲੱਗ ਪਏ ਸੀਗੇ, ਕਿਉਂਕਿ ਗੁਰੂ ਨਾਨਕ ਦੇਵ ਜੀ ਦੇ ਬੇਟੇ ਹੋਣ ਕਰਕੇ ਜਿਹੜਾ ਸੀਗਾ ਲੋਕਾਂ ਵੱਲੋਂ ਉਹਨਾਂ ਨੂੰ ਕਾਫੀ ਆਦਰ ਸਤਿਕਾਰ ਦਿੱਤਾ ਜਾਂਦਾ ਸੀ, ਤਾਂ ਇਸ ਕਰਕੇ ਲੋਕ ਉਹਨਾਂ ਦੇ ਪਿੱਛੇ ਜਿਹੜਾ ਲੱਗ ਗਏ ਸੀਗੇ। ਪਰ ਗੁਰੂ ਅੰਗਦ ਦੇਵ ਜੀ ਨੇ ਜਿਹੜਾ ਸੀਗਾ ਉਦਾਸੀ ਮਤ ਦਾ ਜਿਹੜਾ ਆ ਉਹਨਾਂ ਨੇ ਖੰਡਨ ਕੀਤਾ ਸੀ। ਉਹਨਾਂ ਨੇ ਦੱਸਿਆ ਸੀਗਾ ਕਿ ਗੁਰੂ ਨਾਨਕ ਦੇਵ ਜੀ ਦੇ ਸਿੱਖਿਆਵਾਂ ਦੇ ਵਿਰੁੱਧ ਆ, ਠੀਕ ਹੈ। ਸੋ ਉਹਨਾਂ ਨੇ ਬੜੇ ਹਿੰਮਤ ਅਤੇ ਹੌਸਲੇ ਦੇ ਨਾਲ ਸਿੱਖਾਂ ਦੇ ਵਿੱਚ ਜਿਹੜਾ ਸੀਗਾ ਉਦਾਸੀ ਮਤ ਦਾ ਜਿਹੜਾ ਸੀਗਾ ਖੰਡਨ ਕੀਤਾ ਸੀਗਾ, ਅਤੇ ਜਿਹਦੇ ਨਾਲ ਜਿਹੜਾ ਸੀਗਾ ਅਤੇ ਨਾਲ ਦੇ ਨਾਲ ਉਹਨਾਂ ਨੇ ਬਾਬਾ ਸ਼੍ਰੀ ਚੰਦ ਨੂੰ ਵੀ ਜਿਹੜਾ ਸੀਗਾ ਇਸ ਨੂੰ ਜਿਹੜਾ ਸੀਗਾ ਖਤਮ ਕਰਨ ਦੇ ਲਈ ਕਿਹਾ ਸੀਗਾ, ਠੀਕ ਹੈ। ਸੋ ਇਸ ਤਰ੍ਹਾਂ ਉਹਨਾਂ ਨੇ ਆਪਣੇ ਟਾਈਮ ਦੇ ਵਿੱਚ ਜਿਹੜਾ ਸੀਗਾ ਇਸ ਦਾ ਪ੍ਰਭਾਵ ਨੂੰ ਜਿਹੜਾ ਸੀਗਾ ਘੱਟ ਕਰ ਦਿੱਤਾ ਸੀਗਾ। ਉਸ ਤੋਂ ਬਾਅਦ ਸੰਗਤ ਸੰਸਥਾ, ਸੰਗਤ ਸਿਸਟਮ। ਗੁਰੂ ਅੰਗਦ ਦੇਵ ਜੀ ਨੇ ਜਿਹੜਾ ਸੀਗਾ ਸੰਗਤ ਜਿਹੜੀ ਸੰਸਥਾ ਸੀ ਗੁਰੂ ਨਾਨਕ ਦੇਵ ਜੀ ਨੇ, ਉਸ ਨੂੰ ਅੱਗੇ ਲੈ ਕੇ ਗਏ ਸੀਗੇ, ਠੀਕ ਹੈ। ਅਤੇ ਖਡੂਰ ਸਾਹਿਬ ਦੇ ਵਿੱਚ ਕੀ ਹੁੰਦਾ ਸੀਗਾ ਕਿ ਰੋਜ਼ ਸਵੇਰੇ ਅਤੇ ਸ਼ਾਮ ਗੁਰੂ ਸਾਹਿਬ ਜੀ ਸਿੱਖਾਂ ਦੇ ਇੱਕ ਧਾਰਮਿਕ ਸਭਾ ਲਗਾਉਂਦੇ ਸੀ, ਜਿੱਥੇ ਉਹ ਗੁਰੂ ਨਾਨਕ ਦੇਵ ਜੀ ਦੀ ਸਿੱਖਿਆਵਾਂ ਦਾ ਜਿਹੜਾ ਸੀਗਾ ਪ੍ਰਚਾਰ ਕਰਦੇ ਸੀਗੇ। ਨੈਕਸਟ, ਕੰਪੋਜੀਸ਼ਨ ਆਫ ਸ਼ਬਦ, ਸ਼ਬਦਾਂ ਦੀ ਰਚਨਾ, ਠੀਕ ਹੈ। ਗੁਰੂ ਨਾਨਕ ਦੇਵ ਜੀ ਵਾਂਗ ਗੁਰੂ ਅੰਗਦ ਦੇਵ ਜੀ ਨੇ ਵੀ ਜਿਹੜਾ ਸੀਗਾ ਗੁਰਬਾਣੀ ਦੀ ਰਚਨਾ ਕੀਤੀ ਸੀ। ਉਹਨਾਂ ਨੇ 62 ਸ਼ਬਦਾਂ ਦੀ ਰਚਨਾ ਕੀਤੀ ਆ, ਠੀਕ ਹੈ। ਫਿਰ ਜਿਹਨੂੰ ਬਾਅਦ ਵਿੱਚ ਜਿਹੜਾ ਸੀਗਾ ਗੁਰੂ ਅਰਜਨ ਦੇਵ ਜੀ ਨੇ ਜਦੋਂ ਆਦਿ ਗ੍ਰੰਥ ਸਾਹਿਬ ਦਾ ਸੰਕਲਨ ਕੀਤਾ ਤੇ ਉਹਨਾਂ ਨੇ ਇਸ ਨੂੰ ਜਿਹੜਾ ਸੀਗਾ ਉਹਦੇ ਵਿੱਚ ਬਾਣੀ ਦੇ ਵਿੱਚ ਸ਼ਾਮਿਲ ਕਰ ਲਿਆ ਸੀਗਾ। ਫਾਊਂਡੇਸ਼ਨ ਆਫ ਗੋਇੰਦਵਾਲ, ਗੋਇੰਦਵਾਲ ਸਾਹਿਬ ਦੀ ਸਥਾਪਨਾ। ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਤੋਂ ਥੋੜ੍ਹੀ ਦੂਰ ਹੀ ਜਿਹੜਾ ਸੀਗਾ ਗੋਇੰਦਵਾਲ ਨਾਮੀ ਨਗਰ ਦੀ ਜਿਹੜੀ ਸੀਗੀ ਨੀਂਹ ਰੱਖੀ ਸੀਗੀ, ਔਰ ਇਸ ਦਾ ਕੰਮ ਜਿਹੜਾ ਸੀਗਾ ਉਹਨਾਂ ਨੇ ਆਪਣੇ ਇੱਕ ਜਿਹੜਾ ਸੀਗਾ ਪਿਆਰੇ ਸਿੱਖ ਅਮਰਦਾਸ ਜੀ ਨੂੰ ਜਿਹੜਾ ਸੀਗਾ ਸੰਭਾਲਿਆ ਸੀਗਾ ਇਹਦਾ ਕਾਰਜ ਸਾਰਾ। ਅਤੇ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦੇ ਕਾਲ ਦੇ ਵਿੱਚ ਹੀ ਉੱਥੇ ਇੱਕ ਬਾਉਲੀ ਦਾ ਨਿਰਮਾਣ ਕਰਵਾਇਆ ਸੀਗਾ, ਅਤੇ ਜਲਦੀ ਜਿਹੜਾ ਸੀਗਾ ਇਹ ਗੋਇੰਦਵਾਲ ਜਿਹੜਾ ਸੀਗਾ ਸਿੱਖਾਂ ਦਾ ਧਾਰਮਿਕ ਸਥਾਨ ਬਣ ਗਿਆ ਸੀਗਾ।
Physical training to the Sikhs, ਸਿੱਖਾਂ ਨੂੰ ਜਿਹੜਾ ਸੀਗਾ ਸਰੀਰਕ ਕਸਰਤ ਦੀ ਸਿੱਖਿਆ। ਗੁਰੂ ਅੰਗਦ ਦੇਵ ਜੀ ਨੇ ਸਿੱਖਾਂ ਨੂੰ ਜਿਹੜਾ ਸੀਗਾ ਅਧਿਆਤਮਿਕ ਵਿਕਾਸ ਦੇ ਨਾਲ ਨਾਲ ਉਹਨਾਂ ਨੂੰ ਫਿਜ਼ੀਕਲ ਟ੍ਰੇਨਿੰਗ ਵੱਲ ਵੀ ਧਿਆਨ ਦਿੱਤਾ ਆ। ਉਹਨਾਂ ਨੇ ਖਡੂਰ ਸਾਹਿਬ ਦੇ ਵਿੱਚ ਇੱਕ ਅਖਾੜਾ ਬਣਾਇਆ ਸੀਗਾ, ਠੀਕ ਹੈ, ਔਰ ਜਿੱਥੇ ਸਿੱਖ ਕਸਰਤ ਕਰਦੇ ਸੀ ਅਤੇ ਘੋਲ ਕਰਦੇ ਸੀਗੇ। ਅਤੇ ਉਹਨਾਂ ਨੇ ਇੱਕ ਜਿਹੜੀ ਨਵੀਂ ਪਰੰਪਰਾ ਸ਼ੁਰੂ ਕੀਤੀ ਸੀਗੀ, ਜਿਹਦੇ ਵਿੱਚ ਸਿੱਖਾਂ ਨੇ ਜਿਹੜਾ ਸੀਗਾ ਉਹਨਾਂ ਨੇ ਆਪਣੇ ਫਿਜ਼ੀਕਲ ਟ੍ਰੇਨਿੰਗ ਦੇ ਵੱਲ ਜਿਹੜਾ ਸੀਗਾ ਧਿਆਨ ਦੇਣਾ ਜਿਹੜਾ ਸੀਗਾ ਸਟਾਰਟ ਕਰ ਦਿੱਤਾ ਸੀਗਾ। Humayun's meeting with Guru Angad, Humayun ਦੀ ਗੁਰੂ ਅੰਗਦ ਦੇਵ ਜੀ ਨਾਲ ਮੁਲਾਕਾਤ। ਹਿਮਾਯੂ ਕਨੌਜ ਦੀ ਲੜਾਈ ਦੇ ਵਿੱਚ ਜਿਹੜਾ ਸੀਗਾ ਸ਼ੇਰ ਸ਼ਾਹ ਸੂਰੀ ਤੋਂ ਹਾਰ ਗਿਆ ਸੀਗਾ। ਹਾਰਨ ਦੇ ਪਿੱਛੋਂ ਜਿਹੜਾ ਜਦੋਂ ਹਿਮਾਯੂ ਜਿਹੜਾ ਸੀ ਲਾਹੌਰ ਵੱਲ ਜਾ ਰਿਹਾ ਸੀ ਅਤੇ ਗੁਰੂ ਅੰਗਦ ਸਾਹਿਬ ਜੀ ਨੂੰ ਉਹਨੇ ਜਿਹੜਾ ਸੀਗਾ ਮਿਲਣ ਦਾ ਆਪਣਾ ਮਨ ਬਣਾਇਆ ਅਤੇ ਫਿਰ ਉਹ ਗੁਰੂ ਅੰਗਦ ਦੇਵ ਜੀ ਨੂੰ ਮਿਲਣ ਦੇ ਲਈ ਜਿਹੜਾ ਸੀਗਾ ਖਡੂਰ ਸਾਹਿਬ ਚਲਿਆ ਗਿਆ ਸੀਗਾ। ਅਤੇ ਇੱਥੇ ਉਹਨੇ ਗੁਰੂ ਜੀ ਤੋਂ ਜਿਹੜਾ ਸੀਗਾ ਆਪਣੇ ਆਸ਼ੀਰਵਾਦ ਦੇ ਲਈ ਪ੍ਰਾਰਥਨਾ ਕੀਤੀ ਸੀ ਅਤੇ ਗੁਰੂ ਜੀ ਨੇ ਫਰਮਾਇਆ ਸੀਗਾ ਕਿ ਥੋੜ੍ਹਾ ਟਾਈਮ ਕਸ਼ਟ ਸਹਿਣ ਤੋਂ ਬਾਅਦ ਤੈਨੂੰ ਤੇਰਾ ਰਾਜ ਵਾਪਸ ਮਿਲ ਜਾਵੇਗਾ, ਠੀਕ ਹੈ। ਸੋ ਬਾਅਦ ਵਿੱਚ ਹੋਇਆ ਵੀ ਇੱਦਾਂ ਸੀਗਾ, ਹਿਮਾਯੂ ਨੂੰ ਥੋੜ੍ਹੀ ਸਟਰਗਲ ਤੋਂ ਬਾਅਦ ਜਿਹੜਾ ਸੀਗਾ ਆਪਣਾ ਰਾਜ ਇੱਕ ਵਾਰ ਫਿਰ ਤੋਂ ਵਾਪਸ ਮਿਲ ਗਿਆ ਸੀ। ਅਪਾਇੰਟਮੈਂਟ ਆਫ ਸਕਸੈਸਰ, ਉੱਤਰਾਧਿਕਾਰੀ ਦੀ ਨਿਯੁਕਤੀ। 1552 ਦੇ ਵਿੱਚ ਜਦੋਂ 1552 ਦੇ ਵਿੱਚ ਆਪਣੇ ਦੇਹਾਂਤ ਤੋਂ ਪਹਿਲਾਂ ਗੁਰੂ ਅੰਗਦ ਸਾਹਿਬ ਨੇ ਆਪਣੇ ਉੱਤਰਾਧਿਕਾਰੀ ਨਿਯੁਕਤ ਕਰਨ ਦਾ ਨਿਸ਼ਚੈ ਕੀਤਾ ਅਤੇ ਇਹਦੇ ਲਈ ਉਹਨਾਂ ਨੇ ਆਪਣੇ ਦੋਨਾਂ ਪੁੱਤਰਾਂ ਨੂੰ ਛੱਡ ਕੇ ਉਹਨਾਂ ਦਾ ਜਿਹੜਾ ਸ਼ਰਧਾਲੂ ਸੀਗੇ ਸਿੱਖ ਅਮਰਦਾਸ ਜੀ ਨੂੰ ਜਿਹੜਾ ਸੀਗਾ ਉਹਨਾਂ ਨੇ ਇਸ ਗੱਦੀ ਦੇ ਯੋਗ ਸਮਝਿਆ ਅਤੇ ਉਹਨਾਂ ਨੂੰ ਉਹ ਜਿਹੜਾ ਸੀਗਾ 5 ਪੈਸੇ ਅਤੇ ਇੱਕ ਨਾਰੀਅਲ ਦੇ ਕੇ ਤਾਂ ਆਪਣਾ ਜਿਹੜਾ ਸੀ ਸੀਸ ਨਿਵਾ ਦਿੱਤਾ ਸੀਗੇ। ਅਤੇ ਇਸ ਤਰ੍ਹਾਂ ਜਿਹੜੀ ਗੁਰੂ ਨਾਨਕ ਦੇਵ ਜੀ ਨੇ ਇੱਕ ਸੰਸਥਾ, ਗੱਦੀ ਦੀ ਸੰਸਥਾ ਜਿਹੜੀ ਸਥਾਪਿਤ ਕੀਤੀ ਸੀਗੀ, ਫਿਰ ਉਹ ਗੁਰੂ ਅੰਗਦ ਦੇਵ ਜੀ ਨੇ ਉਸਨੂੰ ਜਿਹੜਾ ਸੀਗਾ ਅੱਗੇ ਵਧਾ ਦਿੱਤਾ ਅਤੇ ਉਹਨਾਂ ਨੇ ਗੁਰੂ ਅਮਰਦਾਸ ਜੀ ਨੂੰ ਜਿਹੜਾ ਸੀ ਗੱਦੀ ਦਾ ਉੱਤਰਾਧਿਕਾਰੀ ਬਣਾਇਆ, ਠੀਕ ਹੈ। ਸੋ ਇਹ ਜਿਹੜੇ ਸੀਗੇ ਇਹ ਸਾਰੇ ਜਿਹੜੇ ਸੀਗੇ ਉਹਨਾਂ ਦੇ ਕੰਮ ਜਿਹੜੇ ਸੀ, ਕਾਰਜ ਜਿਹੜੇ ਸੀ, ਬਹੁਤ ਵੱਡਾ ਯੋਗਦਾਨ ਸੀ ਸਿੱਖ ਧਰਮ ਦੇ ਵਿੱਚ, ਠੀਕ ਹੈ। ਇੱਕ ਵਾਰੀ ਰਿਪੀਟ ਕਰ ਲੈਂਦੇ ਹਾਂ, ਤੁਸੀਂ ਇਹਨਾਂ ਨੂੰ ਯਾਦ ਰੱਖਣਾ ਆ ਕਿ ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ ਨੂੰ ਜਿਹੜਾ ਸੀਗਾ ਇਹਨੂੰ ਜਿਹੜਾ ਸੀ ਹਰਮਨ ਪਿਆਰੀ ਬਣਾਇਆ ਸੀ ਸਿੱਖਾਂ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਦਾ ਮੇਨ ਕੰਮ ਰਹਿੰਦਾ ਹੈ ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਇਕੱਠਾ ਕਰਨਾ, ਠੀਕ ਹੈ। ਇੱਕ ਜਨਮ ਸਾਖੀ ਜਿਹੜੀ ਭਾਈ ਬਾਲਾ ਜੀ ਦੇ ਕੋਲ ਉਹਨਾਂ ਨੇ ਜਿਹੜੀ ਸੀਗੀ ਸੁਣ ਕੇ ਤਿਆਰ ਕਰਵਾਈ ਸੀਗੀ, ਅਤੇ ਲੰਗਰ ਅਤੇ ਸੰਗਤ, ਠੀਕ ਹੈ, ਇਹ ਜਿਹੜੀਆਂ ਕਾਮਨ ਹੀ ਰਹਿਣੀਆਂ ਹੈ ਗੁਰੂ ਨਾਨਕ ਦੇਵ ਜੀ ਤੋਂ ਬਾਅਦ, ਕਿਉਂਕਿ ਇਹਨਾਂ ਸੰਸਥਾਵਾਂ ਨੂੰ ਅੱਗੇ ਲੈ ਕੇ ਗਏ ਸੀਗੇ। ਕੁਛ ਪੁਆਇੰਟ ਜਿਹੜੇ ਅਗਲੇ ਗੁਰੂਆਂ ਦੇ ਵਿੱਚ ਵੀ ਮੇਨ ਕਾਮਨ ਹੀ ਰਹਿਣੇ ਆ, ਜਿਵੇਂ ਕਿ ਲੰਗਰ ਸੰਗਤ ਹੋ ਗਿਆ ਅਤੇ ਜਾਂ ਫਿਰ ਉਸ ਤੋਂ ਬਾਅਦ ਬਾਣੀ ਦੀ ਰਚਨਾ ਹੋ ਗਈ, ਹੈ ਨਾ। ਇਹ ਚੀਜ਼ਾਂ ਜਿਹੜੇ ਦੋ ਤਿੰਨ ਪੁਆਇੰਟ ਸੇਮ ਹੀ ਰਹਿਣਗੇ, ਠੀਕ ਹੈ। ਫਿਰ ਲੰਗਰ ਸੀ, ਉਸ ਤੋਂ ਬਾਅਦ ਡਿਨੰਸੀਏਸ਼ਨ ਆਫ ਉਦਾਸੀ ਸੈਕਟ, ਉਦਾਸੀ ਮਤ ਦਾ ਖੰਡਨ ਕੀਤਾ ਸੀ। ਉਦਾਸੀ ਮਤ ਦੀ ਗੱਲ ਕਰੀਏ ਜੇ ਤਾਂ ਉਦਾਸੀ ਮਤ ਦੇ ਪ੍ਰਚਾਰਕ ਕੌਣ ਸੀ? ਬਾਬਾ ਸ਼੍ਰੀ ਚੰਦ ਜੀ, ਤੇ ਖੰਡਨ ਕੀਤਾ ਸੀ ਗੁਰੂ ਅੰਗਦ ਦੇਵ ਜੀ ਨੇ। ਉਸ ਤੋਂ ਬਾਅਦ ਸ਼ਬਦਾਂ ਦੀ ਰਚਨਾ ਕੀਤੀ ਆ, ਗੋਇੰਦਵਾਲ ਸਾਹਿਬ ਦਾ ਨਿਰਮਾਣ ਕਰਵਾਇਆ ਆ। ਜੇ ਗੋਇੰਦਵਾਲ ਸਾਹਿਬ ਦੇ ਵਿੱਚ ਬਾਉਲੀ ਦੀ ਗੱਲ ਕਰੀਏ ਤਾਂ ਬਾਉਲੀ ਜਿਹੜੀ ਸੀ ਗੁਰੂ ਗੋਇੰਦਵਾਲ ਦੇ ਵਿੱਚ, ਉਹ ਗੁਰੂ ਅਮਰਦਾਸ ਜੀ ਨੇ ਤਿਆਰ ਕਰਵਾਈ ਸੀ। ਗੋਇੰਦਵਾਲ ਦੀ ਸਥਾਪਨਾ ਜਿਹੜੀ ਆ ਗੁਰੂ ਅੰਗਦ ਦੇਵ ਜੀ ਨੇ ਕੀਤੀ ਆ ਤੇ ਬਾਉਲੀ ਗੁਰੂ ਅਮਰਦਾਸ ਜੀ ਨੇ ਬਣਾਈ ਆ। ਫਿਜ਼ੀਕਲ ਟ੍ਰੇਨਿੰਗ ਦਾ ਕੰਮ ਕੀਤਾ ਸੀਗਾ, ਠੀਕ ਹੈ। ਔਰ ਇੱਕ ਪੁਆਇੰਟ ਜਿਹੜਾ ਅੱਗੇ ਜਿਹੜਾ ਇਹਨਾਂ ਨੇ ਗੱਦੀ ਨੂੰ ਅੱਗੇ ਤੋਰਿਆ ਸੀਗਾ, ਠੀਕ ਆ, ਇਹ ਵੀ ਉਹਨਾਂ ਦਾ ਯੋਗਦਾਨ ਹੀ ਮੰਨਿਆ ਜਾਊਗਾ। ਸੋ ਫਿਜ਼ੀਕਲ ਟ੍ਰੇਨਿੰਗ, ਗੁਰਮੁਖੀ ਲਿਪੀ, ਗੋਇੰਦਵਾਲ ਸਾਹਿਬ, ਠੀਕ ਹੈ, ਉਦਾਸੀ ਮਤ ਦਾ ਖੰਡਨ, ਠੀਕ ਹੈ, ਸਾਰੇ ਕਾਰਜ ਜਿਹੜੇ ਸੀਗੇ ਮਹੱਤਵਪੂਰਨ ਕਾਰਜ ਸੀਗੇ, ਜਿਹੜੇ ਉਹਨਾਂ ਨੇ ਸਿੱਖ ਪੰਥ ਦੀ ਜਿਹੜੇ ਸੀ ਵਿਕਾਸ ਦੇ ਵਿੱਚ ਉਹਨਾਂ ਨੇ ਜਿਹੜੇ ਸੀਗੇ ਕੀਤੇ ਸੀਗੇ, ਠੀਕ ਹੈ। ਸੋ ਇਹ ਗੁਰੂ ਅੰਗਦ ਦੇਵ ਜੀ ਦਾ ਕੰਟਰੀਬਿਊਸ਼ਨ ਆ ਜਿਹੜਾ ਸਿੱਖ ਧਰਮ ਦੀ ਜਿਹੜਾ ਸੀਗਾ ਵਿਕਾਸ ਦੇ ਵਿੱਚ ਬਹੁਤ ਹੀ ਲਾਹੇਵੰਦ ਸਾਬਿਤ ਹੁੰਦਾ ਹੈ, ਠੀਕ ਹੈ। ਸੋ ਇਹ ਪੁਆਇੰਟ ਸੀਗੇ। ਇਸ ਤੋਂ ਅੱਗੇ ਅਸੀਂ ਕਰਾਂਗੇ ਗੁਰੂ ਅਮਰਦਾਸ ਜੀ ਨੇ ਕੀ ਕੰਟਰੀਬਿਊਸ਼ਨ ਉਹਨਾਂ ਦਾ ਰਿਹਾ ਆ, ਠੀਕ ਹੈ, ਸਿੱਖ ਧਰਮ ਦੇ ਵਿਕਾਸ ਦੇ ਵਿੱਚ, ਠੀਕ ਹੈ, ਸਿੱਖਾਂ ਦੀ ਡਿਵੈਲਪਮੈਂਟ ਦੇ ਵਿੱਚ ਕੀ ਕੰਟਰੀਬਿਊਸ਼ਨ ਆਂਦਾ ਗੁਰੂ ਅਮਰਦਾਸ ਜੀ ਦਾ, ਉਹ ਅਸੀਂ ਜਿਹੜਾ ਆ ਨੈਕਸਟ ਵੀਡੀਓ ਤਿਆਰ ਕਰਾਂਗੇ ਉਹਦੇ ਉੱਤੇ। ਸੋ ਅਗਰ ਵੀਡੀਓ ਪਸੰਦ ਆਵੇ ਤਾਂ ਇਹਨੂੰ ਜਿਹੜਾ ਆ ਤੁਸੀਂ ਲਾਈਕ ਤੇ ਸ਼ੇਅਰ ਕਰ ਦਿਓ। Thank you.